ਦੋ ਕਿਆਰੇ ਇੱਧਰ ਕੱਦੂ ਕੀਤੇ ਪਏ ਆ। ਉਹ ਬੈਠੇ ਆਪਣੇ ਬੰਦੇ ਪਨੀਰੀ ਪੱਟੀ ਜਾਂਦੇ।
ਕਿਹੜੇ ਰਾਜੇ ਦੇ? ਉਹਦਾ ਡੇਢ ਕਿੱਲਾ ਵਾਹਣ ਆ।
ਉਤਰੇ ਕਰਦੇ ਆ ਯਾਰ ਗੱਲ।
ਆ ਮੁੰਡਾ ਚੱਕ ਲਿਆ ਜੀ ਆਪਾਂ। ਪਨੀਰੀ ਪਨੀਰੀ ਤੂੰ ਲੱਦੀ ਸਾਰੀ?
ਹਾਂ ਬਈ।
ਕੱਲੇ ਨੇ ਲਾਤੀ? ਮੈਂ ਤਾਂ ਗਿਆ ਵਾ ਸੀ ਘਰੇ, ਕੱਲੇ ਨੇ ਲਾਤੀ ਓਏ?
ਹੋਰ।
ਠਲਤਾ ਟਰੈਕਟਰ ਆਪਣਾ ਉੱਥੇ ਖੇਤ ਆ ਕੇ ਪੈ ਗਈਆਂ ਛਾਵੇਂ। ਬਈ ਯਾਰ ਏਸੀ 'ਚ ਪੈ ਕੇ ਘਰੇ ਆ ਆਨੰਦ ਨਹੀਂ ਆਉਂਦਾ ਜਿਹੜਾ ਇੱਥੇ ਮੋਟਰ ਤੇ ਆਉਂਦਾ। ਉਹ ਬੰਗਾ ਅੰਦਰ ਪਾਈਪਾਂ ਆਪਣੀਆਂ ਮੋਟਰ ਦੀਆਂ, ਡਿਲੀਵਰੀ ਮੋਟਰ ਪਾਉਣੀ ਆ। ਮੋਟਰ ਗਈ ਸੀ ਮੱਚ ਤਰਕੰਡੀ ਤੇ, ਹੁਣ ਤਰਕੰਡੀ ਲਈ ਜਾਂਦੇ, ਨਾਲ ਆ ਜਾਂਦਾ ਮਿਸਤਰੀ, ਮੋਟਰ ਲਈ ਜਾਂਦੇ, ਮੋਟਰ ਪਾਉਣੇ ਆ ਹੁਣ ਆਪਾਂ। ਅੱਜ ਚਾਰ ਝੋਨਾ ਬਈ, ਅਸੀਂ ਤਾਂ ਡੋਗਰ ਫੂਸਾ ਲਾਉਣ ਲੱਗ ਪਏ ਆ। ਤੁਸੀਂ ਆਪਣੇ ਆਪਣੇ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਪਿੰਡ ਝੋਨਾ ਲਾਉਣ ਲੱਗ ਪਏ। ਐਤਕੀ ਪਿਛਲੀ ਵਾਰ ਲਾਇਆ ਸੀ ਅਸੀਂ ਚੌਵੀ ਤਰੀਕ ਨੂੰ ਡੋਗਰ ਫੂਸਾ, ਐਤਕੀ ਲਾਈ ਨੇ ਚਾਰ ਤਰੀਕ ਨੂੰ। ਸਰਕਾਰ ਨੇ ਤਰੀਕ ਛੇਤੀ ਦੇ ਦਿੱਤੀ ਨਾ ਐਤਕੀ। ਕੰਮ ਠੀਕ ਹੈ ਯਾਰ, ਅੱਗੇ ਨਾ ਹਰੇ ਦਾਣੇ ਨਹੀਂ ਜਾਂਦੇ ਸੀ, ਹੁਣ ਛੇਤੀ ਵੱਢਿਆ ਜਾਊ, ਪਰਾਲੀ ਛੇਤੀ ਸੁੱਕ ਜੂ ਜੇ ਗੱਠਾਂ ਗੁੱਠਾਂ ਚੱਕ ਲੈਣ ਤਾਂ। ਆ ਕਣਕਾਂ ਮੌਕੇ ਅੱਗ ਲੱਗੀ ਆ ਕਣਕਾਂ ਨੂੰ, ਕਿਸੇ ਸਰਕਾਰ ਨੇ ਕਿਸੇ ਨੇ ਗੋਲਿਆ, ਤੇ ਝੋਨਿਆਂ ਮੌਕੇ ਤੋਂ ਪਰਾਲੀ ਨੂੰ ਅੱਗ ਲਾਈ, ਉਦੋਂ ਸਾਰਾ ਡਿਊਟੀ ਲਾ ਆਉਂਦੇ ਮਾਸਟਰਾਂ ਦੀ ਸਕੂਲਾਂ ਦੀ ਅੱਗ ਲੱਗੀ ਤੇ ਦੱਸ ਦਿਓ। ਕੰਮ ਗਲਤ ਆ ਸਰਕਾਰ ਦੇ। ਕਣਕਾਂ ਮੌਕੇ ਤਾਂ ਕਿਸੇ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਹੋਣਾ ਇਹਨਾਂ ਨੇ, ਝੋਨਿਆਂ ਮੌਕੇ ਤਾਂ ਵਹਿੰਦੇ ਭੱਜ ਕੇ ਆ ਜਾਂਦੇ ਵੀ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ।
ਇੱਥੇ ਜਾਣਾ, ਇੱਥੇ ਇੱਟਾਂ ਲਾਉਣਾ ਪੈਣਾ ਪਹਿਲਾਂ।
ਵੱਛਾ ਪਤਾ ਨਹੀਂ ਕਿੱਧਰੋਂ ਆ ਗਿਆ ਜੀ, ਮੱਕੀ ਦਾ ਕੱਢਤਾ ਜਲੂਸ, ਮੱਥਾ ਇੱਧਰੋਂ ਆ ਚੱਕਤਾ, ਆ ਚੱਕ ਤੇ ਦੋ ਤਿੰਨ ਰਿਓ ਉੱਥੋਂ ਤਾਈਂ ਕਰਤੀ ਹੋਰ ਹੀ ਬੈਰਲੀ ਜੀ। ਉਹ ਖੜਾ ਟਰਾਂਸਫਾਰਮ ਥੱਲੇ ਪ੍ਰਾਹੁਣਾ ਬਣਿਆ ਭੈਣ ਚੋ ਖਾ ਕੇ ਮੇਰੇ ਪੱਠੇ ਜਾੜੀ ਕੱਢਤੀ ਇੰਨੇ ਥਾਂ ਦੀ ਤਾਂ। ਆਪਣੀ ਮੱਕੀ ਖਾਈ ਜਾਂਦਾ ਵੱਛਾ। ਆਪਾਂ ਸ਼ਿਕਾਰ ਫੜਨ ਚੱਲੇ ਆਂ ਅੱਜ ਜੇ ਕਾਬਲ ਹੋ ਗਏ। ਇੱਕ ਬੰਦਾ ਉਹ ਫਿਰਦਾ, ਉਹ ਮੂਹਰੇ ਠੱਲਿਆ ਕੱਪ ਕੋਲੇ ਉਹ ਸੀ। ਇੱਕ ਬੰਦਾ ਆਉਂਦਾ ਹੋਰ ਮੋਟਰਸਾਈਕਲ ਤੇ, ਤੇ ਮੈਂ ਮੂਹਰ ਦੀ ਘੇਰਦਾ, ਉਹ ਮੱਥੇ ਤੇ ਖੜਾ ਪਰਲੇ ਪਾਸੇ ਮੱਕੀ ਦੇ, ਵੇਹਨੇ ਕੀ ਕਰਦਾ।
ਇਹ ਬਹੁਤ ਦੁਖੀ ਕੀਤਾ, ਪੰਜ ਗੇੜੇ ਮਰਾ ਦੇ ਅੱਜ ਖੇਤ ਦੇ ਨੇ। ਸ਼ੇਰਾ ਬਹੁਤ ਦੁਖੀ ਕਰ ਮਾਰਿਆ ਤੂੰ। ਖੜਾ ਵੇਖ ਖੜਾ ਭੱਜੂਗਾ ਹੁਣ, ਭੱਜਣਾ ਹੀ ਨਹੀਂ ਦਿੰਦੇ ਅੱਜ। ਚਪਲਾਂ ਹੱਥ 'ਚ ਹੀ ਆ ਸਾਡੀ ਵੀ। ਰੁਕ ਜਾ ਖਸਮਾ, ਇਹ ਵੀਡੀਓ ਬਣਾਓ ਭੈਣ ਦੀ ਅੰਗਰੇਜ਼ਾਂ। ਅੱਜ ਆਏ ਆ ਸਪਰੇਅ ਕਰਨ ਮੱਕੀ ਤੇ। ਆ ਟੀਕੇ ਦਿੱਤੇ ਆ ਤਾਕਤ ਵਾਲੇ, ਨਾਲ ਇੱਕ ਪੁੜੀ ਦਿੱਤੀ ਆ। ਘੋਲ ਕੇ ਕਰਦੇ ਆ। ਝੋਨਾ ਲੱਗੀ ਜਾਂਦਾ ਇਧਰ ਆਪਣਾ। ਦੂਜਾ ਭੂੰਡ ਪਾਈ ਜਾਂਦੇ, ਅੱਠ ਭੂੰਡ ਪੈਣਗੇ ਡੇਢ ਕਿੱਲੇ ਤੇ, ਘੈਂਟ ਹੋ ਜੂ ਸਪਰੇ। ਮੱਕੀ ਸੋਹਣੀ ਆਉ। ਮੇਰੇ ਵੀਰੋ, ਸਪਰੇਅ ਕਰ ਗਏ ਸੀ ਆਪਾਂ ਮੱਕੀ ਤੇ। ਸਪਰੇਆਂ ਆਪਾਂ ਕੀਤੀਆਂ ਤਿੰਨ ਮੱਕੀ ਤੇ, ਦੋ ਕਰਤੀਆਂ ਤਾਕਤ ਵਾਲੀਆਂ, ਇੱਕ ਕਰਤੀ ਸੁੰਡੀ ਵਾਲੀ ਤੇ ਤਿੰਨ ਵਾਰੀ ਪਾਤੀ ਰੇ ਯੂਰੀਆ, ਠੀਕ ਆ। ਹੁਣ ਵੇਹਨੇ ਆ ਗਾਂਹ ਜਾ ਕੇ ਕੀ ਰਿਜ਼ਲਟ ਆ, ਵੀ ਹੋਰ ਪਾਉਣੀ ਪੈਂਦੀ ਕਿ ਸਰੂਗਾ, ਉਹਦਾ ਪਤਾ ਲੱਗੂ ਹੌਲੀ ਹੌਲੀ। ਮੌਸਮ ਠੰਡਾ ਅੱਜ ਪੂਰਾ ਘੈਂਟ ਆ। ਪਰਸੋਂ ਮੀਂਹ ਪਿਆ ਸੀ। ਬੰਦੇ ਆਪਣੇ ਲਾਈ ਜਾਂਦੇ ਝੋਨਾ, ਉਹ ਲਾਈ ਜਾਂਦੇ ਬੰਦੇ ਆਪਣੇ ਝੋਨਾ ਡੋਗਰ ਫੂਸਾ। ਇੱਧਰ ਲਾਤਾ, ਉੱਧਰ ਲਾਈ ਜਾਂਦੇ ਆ, ਇੱਧਰ ਹਜੇ ਕੱਦੂ ਕਰਨਾ ਆਪਾਂ। ਵੇਹਣੇ ਆ, ਮੀਂਹ ਪੈ ਗਿਆ, ਦੋ ਤਿੰਨ ਵਾਰੀ ਮੀਂਹ ਪੈ ਗਿਆ ਤੇ ਕਣਕ ਨਹੀਂ ਝੋਨਾ ਜੋਗਰਿਆ ਖੜਿਆ ਹੋਵੇ। ਵੇਹਣੇ ਆ, ਮੈਂ ਹਲ ਮਾਰ ਦਈਏ ਇੱਕ ਵਾਰੀ, ਇਹਨੇ ਕੀ ਬਣਦਾ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਈ। ਅਗਲੀ ਵੀਡੀਓ ਦੇ ਨਾਲ ਜੁੜੇ ਰਹੋ।